ਇੱਕ ਬਾਦਸ਼ਾਹ ਦੀ ਕੁੜੀ ਨੇ ਨਿੱਕਾ ਜਿਹਾ ਮੇਮਣਾ ਲੈ ਲਿਆ, ਪੱਠ ਲੈ ਲਈ। ਰਾਜਾ ਕਹਿੰਦਾ, "ਪੁੱਤ, ਤੈਂ ਇਹ ਕੀ ਕਰਨਾ ਐ?" ਉਹ ਕਹਿੰਦੀ, "ਨਹੀਂ ਬਾਪੂ, ਮੈਂ ਇਹਤੋਂ ਕੰਮ ਲਊਂਗੀ।" ਕੋਈ ਵੱਡੇ ਲੋਕ ਆਏ ਹੁੰਦੇ ਨੇ, ਚੱਲ ਉਹਨੇ ਆਖਿਆ, ਆਪਾਂ ਨੂੰ ਕੀ, ਇਹ ਨਿਆਣੀ ਐ, ਰੱਖ ਲੈਣ ਦੇ। ਭਾਈ, ਪੱਠ ਜਦੋਂ ਖਾਸਾ ਵਧੀਆ ਹੋ ਗਈ, ਉਡਾਰ ਹੋ ਗਈ ਤੇ ਹੌਲੀ ਹੌਲੀ ਤਕੜੀ ਹੋ ਗਈ, ਵੱਡੀ ਹੋ ਗਈ। ਉਹਨੇ ਆਪਦੀ ਝੋਲੀ 'ਚ ਦਾਣੇ ਪਾ ਕੇ, ਉਹਦਾ ਮੂੰਹ ਲਵਾ ਕੇ ਦੂਰ ਖੜ੍ਹ ਕੇ ਸੇ ਸੇ ਕਹਿ ਦਿਆ ਕਰੇ, ਉਹ ਉੱਥੇ ਆ ਕੇ ਭਈ ਦਾਣੇ ਖਾ ਲਿਆ ਕਰੇ। ਤੇ ਹੌਲੀ ਹੌਲੀ ਉਹਨੇ ਗਝਾ ਲਈ ਪੂਰਾ। ਤੇ ਗਝਾਈ ਉਹਨੇ, ਉਹਦਾ ਪਿਓ ਕਹਿਣ ਲੱਗਿਆ ਵੀ ਇਹ ਤੇਰਾ ਕੀ ਕੰਮ ਆ? ਕਹਿੰਦੀ, "ਬਾਪੂ, ਤੈਨੂੰ ਨਹੀਂ ਪਤਾ, ਮੈਨੂੰ ਪਤਾ ਇਹਦਾ ਕੀ ਕੰਮ ਆ।" ਕਹਿੰਦਾ, "ਚੰਗਾ।" ਉਹਨੇ ਜੀ ਢੰਡੋਰਾ ਫੜਿਆ ਤਾ ਵੀ ਜਿਹੜਾ ਮੇਰੀ ਬੱਕਰੀ ਰਜਾ ਦੇ, ਮੈਂ ਉਹਦੇ ਨਾਲ ਵਿਆਹ ਕਰਾਊਂ। ਤੇ ਭਾਈ ਅਗਲਾ ਕਹਿੰਦਾ, ਬੱਕਰੀ ਰਜਾਉਣੀ ਕੀ ਔਖੀ ਐ, ਇਹ ਤਾਂ ਮੈਂ ਤਾਂ ਹੁਣ ਰਜਾ ਦਿੰਦਾ, ਵੀ ਛੋਲੇ ਪਾ ਦਿਆਂਗੇ, ਮੱਕੀ ਪਾ ਦਿਆਂਗੇ, ਵੀ ਇਹ ਰੱਜਣ ਨੂੰ ਕਿੱਡੀ ਕੁ ਚੀਜ਼ ਐ। ਉਹ ਕਹਿੰਦੀ, ਜੇ ਨਾ ਰੱਜੀ ਤਾਂ ਜੇਲ੍ਹ 'ਚ ਦੇ ਦੂੰ, ਨਾ ਮੁੜ ਕੇ ਜ਼ਮਾਨਤ ਨਾ ਮੁਲਾਕਾਤ, ਬਾਹਰ ਨਹੀਂ ਕੱਢਦੀ, ਅੰਦਰ ਹੀ ਜੇਲ੍ਹ 'ਚ ਮਰ ਜੂ। ਭਾਈ ਮੰਡੀਰ ਜੀ ਤਾਂ ਚੱਲ ਪਿਆ ਕਰੇ। ਉਹ ਅੱਗੇ ਤਾਂ, ਕਿਉਂ ਹੁਣ ਤਾਂ ਵੀ ਲਾਈਟ ਐ, ਬੈਲ ਵੱਜਦੀ ਐ, ਅੱਗੇ ਰੱਸੀ ਅੰਦਰੋਂ ਟੱਲ ਨਾਲ ਬੰਨ੍ਹ ਕੇ ਬਾਹਰ ਲਮਕਾਈ ਹੁੰਦੀ, ਕੁੰਡਾ ਬੰਨ੍ਹਿਆ ਹੁੰਦਾ, ਅਗਲਾ ਉਹ ਖਿੱਚ ਦਿੰਦਾ, ਅੰਦਰ ਟੱਲ ਖੜਕ ਜਾਂਦਾ, ਪਤਾ ਲੱਗ ਜਾਂਦਾ ਵੀ ਬਾਹਰ ਕੋਈ ਬੰਦਾ ਆ ਗਿਆ। ਉਹਦੇ ਮਹਿਲਾਂ ਦੇ ਜਦੋਂ ਭਈ ਗਿਆ ਨੌਜਵਾਨ ਮੁੰਡਾ, ਚੰਗੇ ਵਧੀਆ ਕੱਪੜੇ ਪਾ ਕੇ, ਘਰਦਿਆਂ ਨੂੰ ਕਹਿੰਦਾ, "ਲੈ ਬੇਬੇ, ਰਾਜੇ ਦੀ ਕੁੜੀ ਤਾਂ ਮੈਂ ਅੱਜ ਹੀ ਤੁਹਾਡੇ ਕੋਲੇ ਵਿਆਹ ਕੇ ਲਿਆ ਦੂੰ।" ਉਹ ਬੁੜ੍ਹੀ ਕਹਿੰਦੀ, "ਜੈ ਖਾਣਿਆ, ਕੋਈ ਗੱਲ ਹੋਊ, ਤੂੰ ਕੀ ਵਿਆਹ ਕੇ ਲਿਆਏਂਗਾ, ਕੋਈ ਗੱਲ 'ਚ ਰਾਜ ਐ।" ਕਹਿੰਦਾ, "ਐ ਮਰੇ, ਬੱਕਰੀ ਰਜਾਉਣੀ ਕੀ ਸੌਖੀ ਆ?" ਕਹਿੰਦਾ, "ਭੈਣ ਦਾ ਮਣ ਪੱਕੀ ਮੱਕੀ ਪਈ ਆਪਣੇ ਘਰੇ, ਮਰਨ ਵਾਲੀ ਕਰ ਦੂੰ ਖਵਾ ਖਵਾ ਮੱਕੀ।" ਕਹਿੰਦੀ, "ਤੇਰੀ ਮਰਜ਼ੀ ਆ, ਫਸ ਨਾ ਜਾਈਂ।" ਕਹਿੰਦਾ, "ਨਹੀਂ।" ਭਾਈ ਗਿਆ, ਜਾ ਕੇ ਉਹਨੇ ਤਾਂ ਖਿੱਚਤੀ ਬੈਲ ਰੱਸੀ, ਖੜਕ ਗਿਆ ਟੱਲ ਅੰਦਰ। ਤੇ ਗੋਲੀ ਆਈ, ਕਹਿੰਦੀ, "ਹਾਂ ਵੀ ਕਿਵੇਂ ਆਇਆ?" ਕਹਿੰਦਾ, "ਬੱਕਰੀ ਰਜਾਉਣ ਆਇਆ।" ਉਹ ਕਹਿੰਦੀ, "ਬੱਕਰੀ ਰੱਜਣੀ ਨਹੀਂ, ਵਗ ਜਾ, ਕੀ ਲੈਣਾ, ਚੰਗਾ ਰਹੇਗਾ।" ਕੈ ਕੁ ਭਾਈ ਓਂ? ਕਹਿੰਦਾ, "ਇਕੱਲਾ ਹੀ ਆਂ।" ਕਹਿੰਦੀ, "ਵਗ ਜਾ ਫਿਰ, ਜੇਲ੍ਹ 'ਚ ਹੀ ਉਮਰ ਲੰਘ ਜੂ, ਇਹ ਦੇਖ ਲਾ।" ਕਹਿੰਦਾ, "ਨਾ, ਮੈਂ ਰਜਾਊਂਗਾ।" ਭਾਈ ਮੁੜ ਗਈ। ਕਹਿੰਦੀ, "ਕਿਉਂ?" ਕਹਿੰਦੀ, "ਜੀ ਇੱਕ ਮੁੰਡਾ ਨੌਜਵਾਨ ਐਨ ਪੂਰਾ ਸਜ ਧਜ ਕੇ ਆਇਆ, ਕਰਾਂ ਆਇਆ ਵੀ ਤੈਨੂੰ ਤਾਂ ਵਿਆਹ ਕੇ ਲਿਜਾਣਾ ਹੈ।" ਹਾਂ। ਕਹਿੰਦੀ, "ਅੱਛਾ?" ਕਹਿੰਦੀ, "ਹਾਂ, ਪੂਰਾ।" ਉਦੋਂ ਤੁਰਲਾ ਛੱਡਦੇ, ਟੌਰੇ ਵਾਲੀ ਪੱਗ ਹੁੰਦੀ, ਅਸੀਂ ਵੀ ਛੱਡੀ ਐ। ਪਹਿਲਾਂ 'ਚ ਹੁੰਦੇ ਚਾਦਰੇ ਆ, ਪਜਾਮੇ ਜਿਹੇ ਤਾਂ ਹੁਣੀ ਚੱਲੇ ਆ। ਉਹ ਕਹਿਣ ਲੱਗੀ, "ਚੰਗਾ, ਉਹਨੂੰ ਐਂ ਕਰ, ਉਹਨੂੰ ਨਵ੍ਹਾਓ ਧਵਾਓ, ਉੱਥੇ ਨੌਕਰਾਂ ਨੂੰ ਕਹਿ ਦੇ ਵੀ ਇਹਨੂੰ ਰਹਿਣ ਨੂੰ ਜਗ੍ਹਾ ਦਿਓ, ਰੋਟੀ ਪਾਣੀ ਦਿਓ, ਤੜਕੇ ਗੱਲ ਕਰਾਂਗੇ ਇਹਦੇ ਨਾਲ। ਕਹਿੰਦੀ ਚੰਗਾ। ਉਹ ਨੌਕਰਾਂ ਨੂੰ ਕਹਿੰਦੀ ਵੀ ਆਹ ਬੰਦੇ ਨੂੰ ਤੁਸੀਂ ਨਵ੍ਹਾਓ, ਇਹਨੂੰ ਪ੍ਰਸਾਦਾ ਦਿਓ, ਇਹਨੂੰ ਪੈਣ ਵਾਸਤੇ ਇੱਥੇ ਜਗ੍ਹਾ ਦੇ ਦਿਓ। ਕਹਿੰਦੇ ਜੀ ਚੰਗਾ। ਭਾਈ ਪੈ ਗਿਆ ਜੋ ਤੜਕੇ ਦਿਨ ਚੜ੍ਹ ਗਿਆ, ਜਦੋਂ ਕਚਹਿਰੀ ਲੱਗੀ ਤੇ ਰਾਜਾ ਬਹਿ ਗਿਆ ਆ ਕੇ, ਵਜ਼ੀਰ ਬਹਿ ਗਏ, ਰਾਣੀ ਬਹਿ ਗਈ। ਤੇ ਉਹਨੂੰ ਕਹਿੰਦੇ ਜਾਓ ਸੱਦ ਕੇ ਲਿਆਓ ਮੁੰਡੇ ਨੂੰ। ਹੁਣ ਸੱਦ ਲਿਆਂਦਾ। ਉਹਨੂੰ ਕਹਿਣ ਲੱਗੇ, ਹਾਂ ਬਈ ਦੱਸ ਭਾਈ। ਕਹਿੰਦੀ ਬੱਕਰੀ ਰਜਾਏਂਗਾ? ਕਹਿੰਦਾ ਹਾਂ। ਕਹਿੰਦੀ ਜੇ ਨਾ ਰੱਜੀ, ਉਹ ਸਾਹਮਣੇ ਜੇਲ੍ਹ ਹੈ, ਉਹਦੇ ਵਿੱਚ ਅੰਦਰ ਕਰ ਦਿਆਂਗੇ, ਮੁੜ ਕੇ ਤੇਰੀ ਜ਼ਮਾਨਤ, ਕੋਈ ਮੁਲਾਕਾਤ, ਕੁਛ ਨਹੀਂ ਹੋਊਗਾ। ਕਹਿੰਦਾ ਕਰ ਦਿਓ। ਕਹਿੰਦੀ ਬੱਕਰੀ ਫੜਾ ਦੇ ਉਹਨੂੰ। ਬਈ ਬੱਕਰੀ ਦਾ ਕੰਨ ਫੜ ਲਿਆ, ਘਰੇ ਲਿਆਂਦੀ, ਉਹ ਤਾਂ ਕਿਤੇ ਛੋਲੇ ਚਾਰਦੇ, ਕਿਤੇ ਮੱਕੀ ਚਾਰਦੇ, ਮਰਨ ਵਾਲੀ ਕਰਤੀ। ਮੈਂ ਤੜਕੇ, ਕਹਿੰਦੀ ਸਵੇਰੇ ਲੈ ਆਈਂ, ਇਹੋ ਜਿਹੇ ਵੇਲੇ ਆਈਂ, ਦਰਬਾਰ ਲੱਗਿਆ ਹੋਊਗਾ। ਆਇਆ ਭਾਈ, ਉਹ ਗੋਲੀ ਕਹਿਣ ਲੱਗੀ ਜੀ ਉਹ ਬੰਦਾ ਆ ਗਿਆ ਬੱਕਰੀ ਵਾਲਾ। ਕਹਿੰਦੀ ਚੱਲ ਲੈ ਕੇ ਚੱਲ ਉੱਥੇ। ਜਾ ਰਹੀ ਭਾਈ ਆਪ, ਗਈ ਜਦੋਂ, ਉਹ ਕਹਿੰਦਾ ਦੇਖ ਲੈ, ਕਹਿੰਦਾ ਰੱਜੀ ਐ ਨਾ, ਭੁੱਖੀ ਤਾਂ ਨਹੀਂ? ਕਹਿੰਦੀ ਦੇਖਦੀ ਆਂ, ਕੋਈ ਗੱਲ ਨਹੀਂ। ਉਹਨੇ ਭਾਈ ਪਾ ਕੇ ਝੋਲੀ 'ਚ ਥੋੜ੍ਹੇ ਛੋਲੇ, ਦੂਰ ਖੜ੍ਹ ਕੇ ਕਹਿੰਦੀ ਸੇ ਸੇ, ਬੱਕਰੀ ਤਾਂ ਸੇ ਸੇ ਤੇ ਗਿੱਝੀ ਤੀ, ਬੱਕਰੀ ਤਾਂ ਆ ਗਈ। ਕਹਿੰਦੀ ਰੱਜੀ ਕਿੱਥੇ ਆ ਵੇ, ਭੁੱਖੀ ਐ, ਮਰ ਜਾਣਿਆ ਤਾਂ। ਕਹਿੰਦੀ ਆ ਸੱਦੇ ਤੋਂ ਉਹਦੀ ਆ ਗਈ। ਭਾਈ ਸਿਪਾਹੀ ਖੜ੍ਹੇ ਤੇ ਉਹਨੂੰ ਇਸ਼ਾਰਾ ਕਰਿਆ, ਕਹਿੰਦੀ ਲਾਓ ਹੱਥਕੜੀ, ਉਹ ਜੇਲ੍ਹ ਸਿੱਟ ਦਿਓ। ਉਹ ਕਹੇ ਮੈਂ ਮੱਕੀ ਨਾ ਰਜਾਈ ਆ, ਮੈਂ ਛੋਲੇ ਚਾਰੇ ਨੇ। ਕਹਿੰਦੀ ਬੱਕਰੀ ਮੇਰੇ ਕੋਲੇ ਆ ਗਈ, ਭੁੱਖੀ ਐ ਸੇ ਸੇ ਕਹੇ ਤੋਂ, ਜੇ ਰੱਜੀ ਹੁੰਦੀ ਕਿਉਂ ਆਉਂਦੀ? ਹੁਣ ਤਾਂ ਭਾਈ ਜਿਹੜਾ ਜਾਇਆ ਕਰੇ, ਅਗਲਾ ਕਿਹਾ ਕਰੇ ਯਾਰ ਰੱਜੇਗੀ ਨਾ ਭਾਵੇਂ, ਮੈਂ ਰਜਾਊਂ, ਮੈਂ ਨਾਲ ਗਮਾਰਾ ਚਾਰ ਦੂੰ, ਫਲਾਨਾ ਕਰ ਦੂੰ। ਹੁਣ ਵਿੱਚੋਂ ਕੋਈ ਗੱਲ ਨਾ ਸਮਝੇ। ਭਾਈ ਉਹਨੇ ਤਾਂ ਬਹੁਤ ਅੜਾ ਲਏ ਅੰਦਰ ਉੱਥੇ। ਨੌਜਵਾਨ ਮੁੰਡੇ ਤੀ ਜਿਹੜੇ, ਜਿਹੜਾ ਜਾਇਆ ਕਰੇ, ਫਸ ਜਾ ਕਰੇ, ਘਰ ਦੇ ਉਡੀਕਿਆ ਕਰਨ ਵੀ ਆਇਆ ਹੀ ਨਹੀਂ। ਵੀ ਕਹਿੰਦਾ ਤੀ ਮੈਂ ਤਾਂ ਡੋਲਾ ਲੈ ਕੇ ਆਊਂ। ਹਾਂ, ਡੋਲਾ ਕਿਹੜਾ, ਅੰਦਰ ਬੈਠੇ ਬੋਰੀਆਂ ਵਿੱਚ ਦੀ ਝਾਕਣ। ਖਾਸੇ ਮੁੰਡੇ ਉਹਨੇ ਅੰਦਰ ਕਰਤੇ। ਜਦੋਂ ਖਾਸੇ ਮੁੰਡੇ ਅੰਦਰ ਕਰਤੇ, ਜਾਲੀ ਕਹਿਣ ਲੱਗਿਆ, ਰਾਹ ਤੇ ਭੇਡਾਂ ਵਾਹੀ ਬੈਠੇ ਨੇ, ਚਾਹ ਧਰੀ 10 ਵਾਲੀ। ਉਹ ਨਾਲ ਦੇ ਨੂੰ ਕਹਿੰਦਾ, ਕਹਿੰਦਾ ਇੱਥੋਂ ਦੀ ਬੜੇ ਲੰਘਦੇ ਨੇ ਤੁਰਲਿਆਂ ਵਾਲੇ, ਕਹਿੰਦਾ ਮੁੜ ਕੇ ਆਉਂਦਾ ਕੋਈ ਯਾਰ ਦੇਖਿਆ ਹੀ ਨਹੀਂ। ਆਹ ਰਾਹ ਮੁੜ ਕੇ ਨਹੀਂ ਆਇਆ, ਜਾਂਦੇ ਬਹੁਤ ਦੇਖਿਆ। ਉਹ ਨਾਲ ਦਾ ਕਹਿੰਦਾ ਕਿਵੇਂ ਆ ਜਾਣ? ਕਹਿੰਦਾ ਕਿਉਂ? ਕਹਿੰਦਾ ਰਾਜੇ ਦੀ ਕੁੜੀ ਦੀ ਬੱਕਰੀ ਰਜਾਉਣੀ ਐ। ਕਹਿੰਦਾ ਬੱਕਰੀ ਰੱਜਦੀ ਨਹੀਂ ਅਗਲੇ ਤੋਂ, ਕਹਿੰਦਾ ਫੜ ਕੇ ਅੰਦਰ ਜੇਲ੍ਹ 'ਚ ਕਰ ਦਿੰਦੇ ਆ, ਮੁੜ ਕੇ ਕਿੱਥੋਂ ਆਉਣ?
ਕਹਿੰਦਾ, ਇਹ ਮੂਰਖ ਲੋਕ ਨੇ, ਬੱਕਰੀ ਨੂੰ ਕਿਹੜਾ ਰਜਾ ਦੂਗਾ? ਕਹਿੰਦਾ, ਮੈਂ ਨਾ ਜਾਵਾਂ? ਉਹ ਕਹਿੰਦਾ, ਯਾਰ ਤੈਂ ਕੀ ਲੈਣਾ, ਮੈਥੋਂ ਭੇਡਾਂ ਨਹੀਂ ਸਾਂਭਿਆ ਕਰਨੀਆਂ, ਰਹਿਣ ਦੇ। ਕਹਿੰਦਾ, ਨਹੀਂ ਯਾਰ, ਕਹਿੰਦਾ, ਐਂ ਤਾਂ ਇਹ ਲੋਕਾਂ ਦੇ ਜਵਾਕਾਂ ਨੂੰ ਮਾਰ ਦੂ। ਕਹਿੰਦਾ, ਦੰਦਰ ਰਾੜਾ, ਇਹਨਾਂ ਨੂੰ ਕੀ ਪਤਾ ਬੱਕਰੀ ਕਿਵੇਂ ਰੱਜਦੀ ਐ। ਕਹਿੰਦਾ, ਬੱਕਰੀ, ਮੱਖੀ, ਮੱਛੀ ਇਹ ਕਿਸੇ ਤੋਂ ਰੱਜਦੀਆਂ ਨਹੀਂ। ਹਾਂ, ਮੱਖੀ ਇਹ ਗੱਲ ਵੀ ਪੱਕੀ ਐ, ਇੱਕ ਥਾਂ ਟਿਕ ਕੇ ਨਹੀਂ ਬਹਿੰਦੀ, ਕਿਤੇ ਉੱਥੇ ਬਹਿ ਗਈ, ਕਿਤੇ ਉੱਥੇ ਬਹਿ ਗਈ। ਮੱਛੀ ਐ, ਉਹਨੇ ਇੱਕ ਥਾਂ ਨਹੀਂ ਖੜ੍ਹਨਾ, ਚਾਰੇ ਪਾਸੇ ਪੱਤਣਾਂ ਦੇ ਗੇੜੇ ਦੇ ਕੇ ਜਾਣਾ ਇਹਨੇ। ਇਹੀ ਕੁਛ ਇਹਦਾ ਹੈ। ਇਹ ਕਿੰਨੀ ਰਜਾਈ ਆ ਨੇ, ਤੁਰੀ ਜਾਂਦੀ ਨੇ, ਮੂੰਹ ਮਾਰਨਾ ਹੀ ਮਾਰਨਾ ਕਿਸੇ ਨਾ ਕਿਸੇ ਚੀਜ਼ ਨੂੰ। ਉਹ ਕਹਿੰਦਾ, ਮੈਂ ਜਾਨਾ ਯਾਰ। ਉਹ ਕਹਿੰਦਾ, ਤੈਂ ਕੀ ਲੈਣਾ, ਤੂੰ ਰਹਿਣ ਦੇ। ਉਹ ਕਹਿੰਦਾ, ਨਹੀਂ, ਤੂੰ ਜੇ ਤਾਂ ਮੈਂ ਉੱਥੇ ਅੜ ਗਿਆ, ਫੇਰ ਤਾਂ ਕਹਿੰਦਾ ਵਿੱਚੇ ਭੇਡਾਂ ਭੂਡਾਂ ਸਾਰੀਆਂ ਤੇਰੀਆਂ ਹੀ ਨੇ। ਕਹਿੰਦਾ, ਜੇ ਮੈਂ ਆ ਗਿਆ, ਫੇਰ ਆਪਾਂ ਮੈਨੂੰ ਭਾਈ ਦੇ ਦੀਂ ਮੇਰੀਆਂ। ਉਹ ਕਹਿੰਦਾ, ਤੇਰੀ ਮਰਜ਼ੀ ਹੈ ਬਈ। ਕਹਿੰਦਾ, ਨਹੀਂ ਯਾਰ ਬਈ। ਕਹਿੰਦਾ, ਸਵੇਰੇ ਜਾਊਂ ਯਾਰ ਮੈਂ। ਕਹਿੰਦਾ, ਚੰਗਾ ਭਾਈ। ਟਾਂਗੀ ਪਤੀਲੀ ਕੋਲੇ ਚੱਲ ਪਿਆ। ਕਹਿੰਦਾ, ਲੈ ਮੈਂ ਤਾਂ ਜਾਨਾ ਹੁਣ ਉੱਥੇ ਨੂੰ। ਕਹਿੰਦਾ, ਵਗ ਜਾ। ਜਾ ਖਿੱਚੀ ਰੱਸੀ, ਜੋ ਖੜਕੀ ਟੱਲ, ਉਹ ਗੋਲੀ ਨੂੰ ਕਹਿੰਦੀ, ਦੇਖ ਇੱਕ ਬੰਦਾ ਆ ਗਿਆ। ਜਦੋਂ ਆਇਆ, ਗਿੱਠ ਗਿੱਠ ਧੂੜ ਚੜ੍ਹੀ ਪਈ ਹੈ ਜਾਲੀ ਤੇ। ਉਹ ਕਹਿੰਦੀ, ਕਿਵੇਂ ਆਇਆ? ਕਹਿੰਦਾ, ਬੱਕਰੀ ਰਜਾਉਣ ਆਇਆ। ਕਹਿੰਦੀ, ਜਾਲੀਆ, ਕੀ ਲੈਣਾ, ਵਗ ਜਾ। ਤੇਰੇ ਲੇਲੇ ਭੇਡਾਂ ਬਾੜੀ 'ਚ ਹੀ ਮਰ ਜਾਣਗੀਆਂ, ਇਹੀ ਜਿਹੀ ਪਾਪਣ ਐ, ਮੁੜ ਕੇ ਛੱਡਦੀ ਨਹੀਂ। ਉਹ ਦੇਖ, ਕਹਿੰਦੀ, ਬਥੇਰੇ ਅੜਾਏ ਨੇ ਉਹ ਜੇਲ੍ਹ 'ਚ। ਤੂੰ ਵਗ ਜਾ, ਤੈਂ ਕੀ ਲੈਣਾ ਵਿਆਹ ਤੋਂ? ਕਹਿੰਦਾ, ਨਾ, ਮੈਂ ਜਾਲੀ ਆਂ, ਜੇ ਬੱਕਰੀ ਮੈਥੋਂ ਨਾ ਰੱਜੀ ਫੇਰ ਨਹੀਂ ਕੋਈ ਰਜਾ ਸਕਦਾ। ਉਹ ਕਹਿੰਦੀ, ਤੂੰ ਮੇਰੇ ਕਹੇ ਵਗ ਜਾ, ਮੈਂ ਤੇਰੀ ਮਿੰਨਤੀ ਕਰਦੀ ਆਂ। ਇਹ ਛੱਡਦੀ ਨਹੀਂ, ਤੇਰਾ ਮਾਲ, ਕਹਿੰਦੀ, ਬਾੜੀ 'ਚ ਭੁੱਖਾ ਮਰ ਜੂ, ਕਿਸੇ ਨੇ ਛੱਡਣਾ ਨਹੀਂ। ਤੇਰੇ ਲੇਲੇ ਲੂਲੇ ਵਿੱਚ ਹੀ ਮਰ ਜਾਣਗੇ। ਕਹਿੰਦਾ, ਨਾ, ਮੈਂ ਨਹੀਂ ਜਾਂਦਾ। ਭਾਈ ਉਹ ਰਾਣੀ ਨੂੰ ਕਹਿਣ ਲੱਗੀ ਕਿ ਜਾਲੀ ਆਇਆ ਵੈ। ਕਹਿੰਦਾ, ਮੈਂ ਗਿਣਾਉਣਾ। ਕਹਿੰਦੀ, ਚੱਲ ਮੈਂ ਚੱਲਦੀ ਆਂ। ਉਹ ਜਾਲੀ ਨੂੰ ਕਹਿੰਦੀ, ਜਾਲੀਆ ਵਗ ਜਾ, ਕੀ ਲੈਣਾ ਵੀ ਬੱਕਰੀ ਰਜਾ ਕੇ। ਉਹ ਤੇਰੇ ਵਰਗੇ ਉੱਥੇ ਬਹੁਤ ਅੜਾਏ ਨੇ, ਤੇਰੇ ਤੇ ਮੈਨੂੰ ਤਰਸ ਆਉਂਦਾ ਵੀ ਤੇਰੀਆਂ ਭੇਡਾਂ ਲੇਲੇ ਬਾੜੀ 'ਚ ਹੀ ਮਰ ਜਾਣਗੇ ਭੁੱਖੇ, ਤੂੰ ਨਿਕਲਣਾ ਨਹੀਂ ਇੱਥੋਂ। ਕਹਿੰਦਾ, ਨਾ, ਮੈਂ ਬੱਕਰੀ ਰਜਾ ਕੇ ਜਾਊਂ। ਕਹਿਣ ਲੱਗੀ, ਅੱਛਾ? ਕਿ ਹਾਂ। ਕਹਿੰਦੀ, ਮੰਨ ਜਾ ਤੂੰ ਮੇਰੀ ਗੱਲ। ਕਹਿੰਦਾ, ਨਾ, ਮੈਂ ਤਾਂ ਰਜਾ ਕੇ ਹੀ ਜਾਊਂ। ਕਹਿੰਦੀ, ਇਹ ਨਹੀਂ ਹਟਦਾ। ਕਹਿੰਦੀ, ਚੰਗਾ, ਇਹਨੂੰ ਐਂ ਕਰੋ, ਨੌਕਰਾਂ ਨੂੰ ਕਹਿੰਦੀ, ਇਹਨੂੰ ਨਵ੍ਹਾਓ, ਕੱਪੜਾ ਲੀੜਾ ਦੇ ਦਿਓ। ਭਾਈ ਜਾਲੀ ਨੂੰ ਤਾਂ ਸਾਬਣ ਦੇ ਦਿਓ, ਉਹਦਾ ਧੋ ਧੋ ਖੱਦਰ ਦਾ ਕੁੜਤਾ ਚਲਕਿਆ ਲਿਆ, ਲਾ ਲਾ ਸਾਬਣ, ਸਰੀਰ ਮਲ ਕੇ, ਤੇਲ ਤੂਲ ਲਾ ਕੇ ਬਣ ਗਿਆ ਕਰਾਂ ਤੜਕੇ ਨੂੰ ਟੱਲੀ।
ਰਹਿਣ ਨੂੰ ਰੋਟੀ ਪਾਣੀ ਦਿੱਤਾ। ਤੜਕੇ ਭਾਈ ਕਹਿਣ ਲੱਗੇ ਵੀ 20 ਦਿਨ ਵੀ ਬੱਕਰੀ ਰਜਾਉਣ ਵਾਲਾ ਆਇਆ ਵੈ। ਤੇ ਬਈ ਕਚਹਿਰੀ ਲੱਗ ਗਈ। ਜਦੋਂ ਕਚਹਿਰੀ ਲੱਗ ਗਈ ਤੇ ਰਾਜਾ ਰਾਣੀ ਸਾਰੇ ਵਜ਼ੀਰ ਬੈਠ ਗਏ। ਉਹ ਕਹਿਣ ਲੱਗਿਆ ਵੀ ਪਹਿਲਾਂ ਲਿਖ ਕੇ ਦਿਓ। ਕਹਿੰਦਾ, ਸੋਡਾ ਕੀ ਐ, ਵੱਡਿਆਂ ਦਾ ਮੁੱਕਰ ਜਾਊਂ, ਆਪਦੇ ਪਿਓ ਤੋਂ ਲਿਖਾ ਕੇ ਦੇ। ਉਹਨੇ ਲਿਖਾ ਤਾ। ਕਹਿੰਦੀ, ਵਜ਼ੀਰ ਦੇ ਵੀ ਕਹਿੰਦਾ ਸਾਈਨ ਕਰਾ। ਉਹਨੇ ਕਰਤੇ। ਕਹਿੰਦਾ, ਤੂੰ ਆਪਦੇ ਵੀ ਸਾਈਨ ਕਰ। ਸੋਡਾ ਕੀ ਐ, ਵੱਡਿਆਂ ਦਾ ਮੁੱਕਰ ਜਾਊਂ, ਮੇਰੇ ਕੋਲ ਕੀ ਸਬੂਤ ਐ? ਕਹਿੰਦੀ, ਲੈ, ਲੈ ਲੈ ਲਿਖ ਕੇ, ਤੇਰੀ ਜੇਬ 'ਚ ਹੀ ਰਹਿ ਜੂ, ਜਾਏਗਾ ਤਾਂ ਤੂੰ ਹੁਣ ਉਹਨਾਂ ਦੇ ਕੋਲ ਹੀ। ਕਹਿੰਦਾ, ਕੋਈ ਗੱਲ ਨਹੀਂ। ਕਹਿਣ ਲੱਗਿਆ, ਫੜਾ ਕਿਹੜੀ ਬੱਕਰੀ ਐ? ਕਹਿੰਦੀ, ਆਹ ਪੱਠ ਐ। ਕਹਿੰਦਾ, ਲਿਆ। ਕਹਿੰਦੀ, ਸਵੇਰੇ ਲੈ ਆਈਂ। ਕਹਿੰਦਾ, ਸਵੇਰੇ ਇਹੋ ਜਿਹੇ ਵੇਲੇ ਨੂੰ ਆ ਜੂੰ। ਕਹਿੰਦੀ, ਹਾਂ। ਬਈ ਲੈ ਗਿਆ ਜਾਲੀ ਨੂੰ, ਕਹਿੰਦਾ, ਆਹ ਪੱਠ ਐ ਉਹ। ਜਾਲੀ ਕਹਿੰਦਾ, ਅੱਛਾ। ਕਹਿੰਦਾ, ਹਾਂ। ਭਾਈ ਛੱਡ ਲਈ ਮਾਲ 'ਚ। ਤੜਕੇ ਜਦੋਂ ਮਾਲ ਹੱਕਿਆ, ਦੋ ਕੁ ਹੱਥ ਦਾ ਡੰਡਾ ਲੈ ਲਿਆ ਇੱਕ ਉਹਨੇ। ਡੰਡਾ ਲੈ ਲਿਆ, ਝੋਲੀ 'ਚ ਥੋੜ੍ਹੇ ਜਿਹੇ ਪਾ ਲਏ ਦਾਣੇ। 10 ਕਰਮਾਂ ਤੇ ਖੜ੍ਹ ਕੇ ਸੇਸੇ ਕਹਤਾ, ਜੋ ਬੱਕਰੀ ਨੇ ਆ ਕੇ ਦੋ ਕੁ ਦਾਣੇ ਚੱਕੇ, ਤਿੰਨ ਚਾਰ ਮਾਰੇ ਢੂਕਣੇ 'ਚ, ਬੱਕਰੀ ਉੱਡ ਗਈ। ਹਾਂ ਭਾਈ, ਫੇਰ ਜਦੋਂ ਫੇਰ ਖਾਸੇ ਚਿਰ ਬਾਅਦ ਸੇਸੇ ਕਿਹਾ, ਬੱਕਰੀ ਹੌਲੀ ਹੌਲੀ ਆਵੇ ਵੀ ਕੁੱਟੂ, ਵੀ ਦਾਣੇ ਤਾਂ ਕਿਹੜੇ ਚਾਰੂ। ਭਾਈ ਉਹ ਹੌਲੀ ਹੌਲੀ ਆਈ, ਜੋ ਬੱਕਰੀ ਨੇ ਫੇਰ ਮੂੰਹ ਲਾਇਆ, ਬੱਕਰੀ ਦੇ ਤਿੰਨ ਚਾਰ ਡੰਡੇ ਫੇਰ ਮਾਰੇ, ਫੇਰ ਉੱਡ ਲਈ ਪੱਠ ਮਗਰ ਨੂੰ। ਭਾਈ ਜੋ ਤੀਜੀ ਵਾਰ ਸੇਸੇ ਕਿਹਾ, ਪੱਠ ਤਾਂ ਉੱਡ ਲਈ ਮਗਰ ਨੂੰ ਹੀ, ਵੀ ਹੁਣ ਇਹ ਕੁੱਟੂ। ਸੇਸੇ ਤੋਂ ਡਰ ਪਾਤਾ। ਉਹ ਕਹਿੰਦਾ, ਹੁਣ ਇਹ ਮਰ ਨਾ ਜਾਵੇ। ਕਹਿੰਦਾ, ਤੂੰ ਚਾਰ ਦੇ ਦਾਣੇ, ਮੈਥੋਂ ਤਾਂ ਨਹੀਂ ਖਾਂਦੀ ਇਹ। ਉਹ ਭਾਈ ਮੂਹਰੇ ਦਾਣੇ ਧਰਿਆ, ਫੇਰ ਵੀ ਪੱਠ ਝਾਕ, ਦੋ ਦਾਣੇ ਚੱਕ ਲਏ, ਝਾਕ ਵਿਚਾਰ ਸਵੇਰੇ ਵੀ ਕੁੱਟਣਗੇ ਹੁਣ ਫੇਰ ਵੀ। ਸੇਸੇ ਤੋਂ ਡਰ ਪਾ ਲਿਆ, ਬੱਕਰੀ ਦੇ ਲੱਕੇ ਨਾਲ ਲਾਤੇ। ਉਹ ਕਹਿੰਦਾ, ਲੈ ਜੀ, ਮੈਂ ਦੀ ਕਹਿੰਦਾ ਕਿ ਸੇਸੇ ਕਰਕੇ ਸਰਦੀ ਐ। ਕਹਿੰਦਾ, ਜੇ ਸੇਸੇ ਕਹੇ ਤੋਂ, ਕਹਿੰਦਾ, ਜੇ ਮਹਿਲਾਂ 'ਚ ਨਾ ਜਾ ਵੜੀ ਅੱਜ। ਕਹਿੰਦੇ ਵੀ ਚੰਗਾ। ਤੜਕੇ ਵਗ ਗਿਆ ਲੈ ਕੇ, ਕਹਿੰਦਾ, ਲੈ ਰੱਖ ਮਾਲ 'ਚ ਨਿਗਾਹ, ਮੈਂ ਜਾਨਾ। ਮੈਂ ਇਹਦੀ ਵਰਜਿਸ਼ ਕਰਤੀ ਪੂਰੀ। ਬਈ ਕੰਨ ਫੜ ਲਿਆ, ਬੱਕਰੀ ਦੇ ਲੱਕੇ ਨਾਲ ਲੱਗੇ ਪਏ ਨਾਲ, ਕਿਹੜੇ ਦਾਣੇ ਖਵਾਉਣੇ ਦੀ। ਜਦੋਂ ਲੈ ਗਈ, ਕਚਹਿਰੀ ਲੱਗੀ ਹੋਈ, ਜਾ ਕੇ ਕਹਿੰਦਾ, ਲਓ ਜੀ, ਪੱਠ ਤੁਹਾਡੀ ਰਜਾ ਕੇ ਲਿਆਇਆ। ਉਹ ਕਹਿੰਦੀ, ਬੇੜਾ ਬੈਠੇ ਵਾਲਾ, ਬੱਕਰੀ ਤਾਂ ਮਰਨ ਵਾਲੀ ਹੋਈ ਪਈ, ਲੱਕੇ ਤਾਂ ਨਾਲ ਲੱਗੇ ਪਏ ਨੇ। ਕਹਿੰਦਾ, ਜਮਾਂ ਰਜਾ ਕੇ ਲਿਆਇਆ, ਡੱਕੀ ਵੀ ਐ। ਉਹ ਕਹਿੰਦੀ, ਡੱਕੀ ਕਿੱਥੇ ਐ? ਕਹਿੰਦੀ, ਇਹਦਾ ਢਿੱਡ 'ਚ ਕੱਖ ਵੀ ਨਹੀਂ ਇਹਦੇ, ਤੈਂ ਤਾਂ ਭੁੱਖੀ ਮਾਰਤੀ।
ਦੇਖਦੀ ਆਂ ਮੈਂ। ਭਾਈ ਉਹਨੇ ਛੋਲੇ ਪਾ ਕੇ ਜੇ ਬੱਕਰੀ ਨੂੰ ਸੇਸੇ ਕਿਹਾ, ਬੱਕਰੀ ਨੇ ਚੱਕ ਤੀ ਸਪੀਡ ਵੀ ਹੁਣ ਕੁੱਟਣਗੇ। ਜਦੋਂ ਸੇਸੇ ਕਹੇ ਬੱਕਰੀ, ਉਹਦੇ ਕੋਲ ਤਾਂ ਕੀ ਆਵੇ, ਪੁੱਠੀ ਭੱਜ ਲੇ। ਹਾਂ, ਕਹਿੰਦੀ ਮਰ ਜਾਣਾ, ਕੀ ਕਰਿਆ ਤੈਂ ਇਹੋ ਜਿਹਾ? ਕਹਿੰਦਾ ਕਰਿਆ ਕੀ, ਰਜਾ ਕੇ ਲਿਆਂਦੀ ਐ, ਹੁਣ ਰੱਜੀ ਆ, ਕਿੱਥੋਂ ਖਾ ਲੇ ਦਾਣੇ? ਕਹਿੰਦਾ ਤੂੰ ਤਾਂ ਐਵੇਂ ਮੱਲੋ ਮੱਲੀ ਖਵਾਉਣੀ ਐ। ਉਹ ਕਹਿੰਦੀ ਲੱਕੇ ਨਾਲ ਲੱਗੇ ਪਏ ਨੇ, ਮਰ ਜਾਣਾ ਤਾਂ ਕਰਿਆ ਕੀ ਆ? ਬੱਕਰੀ ਸੇਸੇ ਕਹੇ ਤੋਂ ਭੱਜਦੇ, ਕੋ ਸੇਸੇ ਤੋਂ ਡਰ ਪਾਤਾ ਬੱਕਰੀ ਨੂੰ, ਆ ਕਰੇ ਕੁੱਟਣਗੇ ਵੀ ਹੁਣ ਸੇਸੇ ਕਹਿੰਦੇ ਆ। ਬਈ ਰਾਜਾ ਵਜ਼ੀਰ ਝਾਕਣ, ਭੈਣਾ ਬੜਾ ਜਾਲੀ ਆ, ਕੀ ਕਰਕੇ ਲਿਆਇਆ? ਬੱਕਰੀ ਸੇਸੇ ਕਹੇ ਤੋਂ ਉੱਡਦੀ ਐ। ਭਾਈ ਉਹਨੇ ਖਾਸੇ ਵਾਰੀ ਸੱਦੀ, ਬੱਕਰੀ ਨਾ ਨੇੜੇ ਆਈ। ਕਹਿੰਦਾ ਰੱਜੀ ਹੋਈ ਐ, ਕਿਉਂ ਇਹਨੂੰ ਬਿੰਦੇ ਬਿੰਦੇ ਸੱਦਦੀ ਆਂ, ਡਕਾ ਕੇ ਲਿਆਇਆ? ਕਹਿੰਦੀ ਮਰਨ ਵਾਲੀ ਹੋਈ ਪਈ ਆ, ਲੱਕੇ ਨਾਲ ਲੱਗੇ ਪਏ ਨੇ, ਤੂੰ ਕਹਿਣਾ ਰੱਜੀ ਹੋਈ ਐ। ਕਹਿੰਦਾ ਫਿਰ ਸੱਦ ਲੈ ਜੇ ਭੁੱਖੀ ਐ। ਭਾਈ ਫੇਰ ਉਹ ਬਥੇਰਾ ਮੂੰਹ ਜਿਹਾ ਲਵਾ ਕੇ ਦਾਣਿਆਂ ਨੂੰ 10 ਕਰਮਾਂ ਤੇ ਖੜ੍ਹ ਕੇ ਸੇਸੇ ਕਹੇ, ਬੱਕਰੀ ਫੇਰ ਭੱਜ ਲੇ ਮਗਰ ਨੂੰ ਵੀ ਹੁਣ ਕੁੱਟਣਗੇ। ਬੱਕਰੀ ਨੂੰ ਕੋ ਕੁੱਟਦਾ ਡਰ ਪੈ ਗਿਆ। ਬਹੁਤ ਮੱਥਾ ਮਾਰਿਆ ਉਹਨੂੰ, ਕਹਿੰਦੀ ਵੀ ਇਹਨੇ ਕਰਿਆ ਕੀ ਐ? ਉਹ ਭਾਈ ਰਾਜਾ ਨੂੰ ਕਹਿਣ ਲੱਗਾ, ਤੁਸੀਂ ਦੇਖ ਕਿਹਾ ਤੀ। ਰਾਜਾ ਕਹਿੰਦਾ ਹਾਂ ਭਾਈ ਕਿਹਾ, ਅਸੀਂ ਕਿਹੜਾ ਮੁੱਕਰਦੇ ਆਂ। ਕਹਿੰਦਾ ਫਿਰ ਤੋਰੋ ਮੇਰੇ ਨਾਲ। ਰਾਜਾ ਕਹਿੰਦਾ ਜੇ ਰਾਜੇ ਦੇ, ਉਹ ਕਹਿੰਦੀ ਜੇ ਐਂ ਕਰੇਂ, ਆਪਾਂ ਇੱਥੇ ਮਹਿਲ ਪਵਾ ਲੈਂਦੇ ਆਂ ਅੱਡ, ਇੱਥੇ ਰਹਿ ਮੇਰੇ ਕੋਲੇ, ਤੇ ਮੈਨੂੰ ਪਿੰਡ ਲਿਜਾ ਕੇ ਕੀ ਕਰੇਂਗਾ? ਉਹ ਕਹਿੰਦਾ ਮੇਰੀ ਮਾਂ ਵੀ ਉਡੀਕੀ ਜਾਂਦੀ ਆ, ਗੜਵੇ 'ਚ ਪਾਣੀ ਪਾਈ ਬੈਠੀ ਆ, ਤੇਰੇ ਤੋਂ ਦੀ ਪਾਣੀ ਵਾਰ ਕੇ ਪੀਣਾ। ਕਹਿ ਕੇ ਆਇਆ ਬੁੜ੍ਹੀ ਨੂੰ ਵੀ ਬੁੜ੍ਹੀਏ ਤਿਆਰ ਰਹੀਂ, ਮੈਂ ਰਾਜੇ ਦੀ ਕੁੜੀ ਨੂੰ ਲੈ ਕੇ ਆਉਣਾ। ਕਹਿੰਦੀ ਪਾਣੀ ਤਾਂ ਇੱਥੇ ਵੀ ਵਾਰ ਦੂ, ਆਪਾਂ ਬੁੜ੍ਹੀ ਨੂੰ ਇੱਥੇ ਮੰਗਾ ਲੈਂਦੇ ਆਂ। ਕਹਿੰਦਾ ਨਾ, ਕੋਈ ਸ਼ਰਮ ਮੰਨੇ ਵੀ ਜਦੋਂ ਮੈਂ ਜਾਲੀ ਨਾਲ ਗਈ, ਕਹਿਣਗੇ ਰਾਜੇ ਦੀ ਕੁੜੀ ਨੂੰ ਜਾਲੀ ਲਈ ਜਾਂਦਾ ਹੈ। ਹਾਂ, ਉਹ ਕਹਿੰਦੀ ਤੂੰ ਆਖੇ ਲੱਗ ਜਾ ਮੇਰੇ, ਐ ਨਾ ਕਰ, ਆਪਾਂ ਇੱਥੇ ਜੋ ਕੁਛ ਕਹੇਂਗਾ ਉਹੀ ਆਪਾਂ ਨੂੰ ਮਿਲੂਗਾ। ਤੇ ਬੱਘੀ 'ਚ ਆਇਆ ਜਾਇਆ ਕਰਾਂਗੇ, ਕੱਖ ਨਹੀਂ ਕਰਨਾ ਤਾਂ ਇੱਥੇ ਵਿਹਲਾ ਰਹੀਂ, ਆਪਾਂ ਮਹਿਲ ਬਣਾ ਲੈਂਦੇ ਆਂ ਤੇ ਵਿਆਹ ਮੈਂ ਤੇਰੇ ਨਾਲ ਕਰਾ ਲੈਂਦੀ ਆਂ। ਉਹ ਕਹਿੰਦਾ ਨਾ, ਮੈਂ ਤਾਂ ਤੈਨੂੰ ਲੈ ਕੇ ਜਾਊਂ। ਉਹ ਕਹਿਣ ਲੱਗਾ, ਕਹਿੰਦੀ ਹੋਰ ਜੋ ਕੁਛ ਮਰਜ਼ੀ ਕਰਾ ਲਾ, ਤੂੰ ਮੈਨੂੰ ਲਿਜਾ ਨਾ। ਉਹਨੇ ਪਹਿਲਾਂ ਕਹਿ ਤਾ ਤੀ ਵੀ ਜੇ ਮੈਂ ਰਜਾ ਤੀ ਉਹ ਬੰਦੇ ਛਡਾਊਂ। ਕਹਿੰਦਾ ਉਹ ਬੰਦਿਆਂ ਨੂੰ ਛੱਡ ਪਹਿਲਾਂ ਤਾਂ ਜਿਹੜੇ ਉਹ ਅੰਦਰ ਅੜਾਏ ਨੇ। ਬਾਈ ਜਾ ਕੇ ਜੇਲ੍ਹ ਦਾ ਕੁੰਡਾ ਖੋਲ੍ਹਤਾ, ਹੁਣ ਆਪਣੇ ਵਰਗੇ ਅੰਦਰੋਂ ਭੱਜੇ, ਉਹ ਵਾਹ ਓਏ ਭਰਾਵਾ ਬਚਾ ਤੇ ਮਾਰ ਤੇ, ਕੋਈ ਕਹੇ 10 ਸਾਲ ਦਾ, ਕੋਈ ਕਹੇ ਮੈਂ 5 ਸਾਲ ਦਾ ਅੰਦਰ ਆਂ, ਕੋਈ ਕਹੇ ਸਾਡੀ ਤਾਂ ਬੁੜ੍ਹੀ ਮਰ ਗਈ ਹੋਊ ਰੋ ਰੋ ਭਰਾਵਾ।
ਇਹ ਤਾਂ ਕਹਿੰਦਾ ਤੈਂ ਕਿਵੇਂ ਬੱਕਰੀ ਰਜਾ ਤੀ ਇਹਨਾਂ ਦੀ? ਕਹਿੰਦਾ ਉਹ ਖੜ੍ਹੀ ਆ, ਝਾਕਦੀ ਨਹੀਂ, ਦਾਣਿਆਂ ਕੰਨੀ ਮੂੰਹ ਲਵਾ ਕੇ ਦਿਖਾਓ। ਕਹਿੰਦਾ ਉੱਡ ਲੈਂਦੇ ਹੁੰਦੇ ਹੋ, ਤੁਹਾਨੂੰ ਪਤਾ ਮੈਂ ਜਾਲੀ ਆਂ, ਸਾਨੂੰ ਪਤਾ ਇਹ ਚੀਜ਼ ਦਾ। ਕਹਿੰਦਾ ਬੱਕਰੀ ਮੱਖੀ ਮੱਛੀ ਇਹ ਕਿਸੇ ਤੋਂ ਰੱਜੀਆਂ ਨਹੀਂ, ਸਾਨੂੰ ਪਤਾ ਮੈਂ ਚਾਰਦਾ, ਤੁਸੀਂ ਤਾਂ ਊਂ ਹੀ ਭੱਜ ਲਏ ਬੱਕਰੀ ਰਜਾਈ। ਕਹਿੰਦਾ ਹੋ ਖੜ੍ਹੀ ਆ ਨਾ, ਲੱਕੇ ਨਾਲ ਲੱਗੇ ਵੇ ਨੇ। ਕਹਿੰਦੇ ਕਮਾਲ ਹੈ ਯਾਰ। ਕਹਿੰਦਾ ਸੇਸੇ ਕਹਿ ਕੇ ਤਾਂ ਦੇਖੋ ਮਾੜਾ ਜਿਹਾ। ਕਹਿੰਦਾ ਸੇਸੇ ਬੱਕਰੀ ਪੁੜਲੀ ਪੁੱਠੀ। ਕਹਿੰਦੇ ਕਮਾਲ ਆ ਭਾਈ, ਸਾਡੇ ਵੇਲੇ ਤਾਂ ਰੁੜ ਨਹੀਂ, ਕਹਿੰਦੇ ਸੇਸੇ ਕਹੇ ਤੋਂ ਦਾਣਿਆਂ ਤੇ ਆ ਲੱਗਦੀ ਤੀ। ਕਹਿੰਦਾ ਤੁਹਾਨੂੰ ਪਤਾ ਹੀ ਨਹੀਂ ਢੰਗ ਦਾ। ਆ ਕੇ ਕਹਿੰਦਾ ਤੇ ਰਾਜੇ ਦੀ ਕੁੜੀ ਵਿਆਹੁਣੀ ਸੌਖੀ ਤੀ। ਜਾਓ ਕਹਿੰਦਾ ਹੁਣ ਤੁਸੀਂ ਆਪੋ ਆਪਦੇ ਘਰਾਂ ਨੂੰ। ਕਹਿੰਦੇ ਭਰਾਵਾ ਜਿਉਂਦਾ ਰਹਿ, ਸਾਡੀ ਜਾਨ ਛੁਡਾ ਤੀ, ਮਰ ਜਾਂਦੇ ਅਸੀਂ ਤਾਂ ਅੰਦਰ। ਇਹ ਤਾਂ ਐਡੀ ਮਾੜੀ ਆ, ਕਹਿੰਦੇ ਸਾਨੂੰ ਤਾਂ ਮੁੜ ਕੇ ਬਾਹਰ ਹੀ ਨਹੀਂ ਕੱਢਿਆ, ਜਿਉਂ ਅੰਦਰ ਅੜਾਈ ਹੈ। ਉਹ ਕਹਿਣ ਲੱਗਿਆ, ਇਹੋ ਜਿਹਾ ਕੰਮ ਸੋਚੀਏ ਵੀ ਕਾਰਨ ਕੀ ਹੈ, ਬੱਕਰੀ ਕਿਉਂ ਨਹੀਂ ਰੱਜਦੀ? ਕਹਿੰਦੇ ਹਾਂ। ਕਹਿੰਦਾ ਸਾਨੂੰ ਪਤਾ ਸੀ ਇਹ ਚਾਰਦੇ ਆ, ਸਾਨੂੰ ਇਹ ਜਾਤ ਦਾ ਪਤਾ ਹੈ। ਉਹ ਭਾਈ ਮਿੰਨਤ ਤਰਲੇ ਕਰੇ, ਕਹੇ ਤੂੰ ਐਂ ਨਾ ਕਰ, ਆਪਾਂ ਇੱਥੇ ਜੇ ਚੰਗਾ ਤੂੰ ਬਾਹਲਾ ਕਰਦਾ, ਕਹਿੰਦੀ ਕੇਰਾਂ ਆਪਾਂ ਚੱਲ ਆਉਣਾ ਤੇਰੇ ਪਿੰਡ, ਪਰ ਆਪਾਂ ਰਹਾਂਗੇ ਇੱਥੇ। ਉਹ ਕਹਿੰਦਾ ਗੱਲ ਸੁਣ ਲਾ, ਤੇਰੇ ਨਾਲ ਗੱਲ ਹੋਈ ਹੈ। ਕਹਿੰਦੀ ਮੈਂ ਮੁੱਕਰਦੀ ਨਹੀਂ। ਕਹਿੰਦਾ ਆਹ ਦੇਖ ਲਿਖ ਕੇ, ਤਾਂ ਹੀ ਲਿਖ ਕੇ ਲਿਆ ਵੀ ਤੁਸੀਂ ਤਾਂ ਮੁੱਕਰ ਸਕਦੇ ਹੋ, ਵੱਡੇ ਲੋਕ ਹੋ। ਆਹ ਤੇਰੇ ਪਿਓ ਦੇ ਸਾਈਨ ਨੇ, ਤੇਰੇ ਵਜ਼ੀਰ ਦੇ, ਤੇਰੇ ਸਾਈਨ ਨੇ। ਕਹਿੰਦੀ ਲਿਖ, ਹਾਂ ਸਾਈਨ ਤਾਂ ਹੈਗੇ ਆ, ਵੀ ਤੂੰ ਮੈਥੋਂ ਮਿੰਨਤ ਕਰਾ ਲਾ, ਤੂੰ ਮੈਨੂੰ ਪਿੰਡ ਨਾ ਲੈ ਕੇ ਜਾ, ਵੀ ਇੱਥੇ ਰਹਿ, ਤੈਨੂੰ ਸਭ ਕੁਝ ਖਾਣਾ ਪੀਣਾ, ਆਪਣਾ ਮਹਿਲ ਅੱਡ ਹੋ ਜੂਗਾ, ਤੇਰੇ ਮਾਂ ਪਿਓ ਨੂੰ ਆਪਾਂ ਇੱਥੇ ਸੱਦ ਲੈਂਦੇ ਹਾਂ। ਹੱਦ ਕਮੰਨੇ ਵੀ ਜਦੋਂ ਮੈਂ ਇਹਦੇ ਨਾਲ ਗਈ, ਲੋਕ ਕਹਿਣਗੇ ਆ ਜਾਂਦਾ ਉਹ ਜਾਲੀ ਰਾਜੇ ਦੀ ਕੁੜੀ ਨੂੰ ਵਿਆਹੀ। ਉਹ ਕਹਿੰਦਾ ਤੈਨੂੰ ਬਿਮਾਰੀ ਕੀ ਹੈ? ਕਹਿੰਦੀ ਮੇਰੀ ਗੱਲ ਸੁਣ ਲਾ, ਮੈਂ ਆ ਰਾਜੇ ਦੀ ਧੀ, ਜਦੋਂ ਮੈਂ ਤੇਰੇ ਨਾਲ ਗਈ ਦੁਨੀਆ ਉਂਗਲਾਂ ਕਰੂ, ਕਹਿਣਗੇ ਆ ਜਾਂਦਾ ਉਹ ਜਾਲੀ ਲਈ। ਕਹਿੰਦੀ ਬਾਹਲੀ ਵੱਡੀ ਬੇਇੱਜ਼ਤੀ ਹੁੰਦੀ ਆ ਮੇਰੀ ਨਾਲ ਮੇਰੇ ਮਾਂ ਪਿਓ ਦੀ। ਉਹ ਕਹਿੰਦਾ ਜਿਹੜੇ ਉਹ ਅੰਦਰ ਵਾਲੇ ਤੇ ਉਹਨਾਂ ਦੀ ਨਹੀਂ ਬੇਇੱਜ਼ਤੀ ਹੋਈ, ਤੈਂ ਇੰਨਾ ਹੰਕਾਰ ਕਰਿਆ ਵੀ ਖਾਨੀ ਕੋਈ ਜਾਣਦਾ ਹੀ ਨਹੀਂ ਦੁਨੀਆ 'ਚ, ਤੇ ਮੈਂ ਤਾਂ ਤੈਨੂੰ ਲੈ ਕੇ ਜਾਊਂ, ਸਿੱਧੀ ਗੱਲ ਆ। ਉਹਨੇ ਆਖਿਆ ਇਹਨੂੰ ਸਮਾਰ ਕੇ ਧਮਕਾ ਦਈਏ। ਭਾਈ ਉਹਨੇ ਆਪਦੀ ਮਾਂ ਨੂੰ ਕਿਹਾ, ਬੇਬੇ, ਕਹਿੰਦੀ ਤੂੰ ਹੀ ਦੇਖ ਲੈ ਜੇ ਮੰਨ ਜੇ। ਉਹ ਕਹਿੰਦੀ ਪੁੱਤ ਤੂੰ ਉੱਥੇ ਕੀ ਕਰਾਏਂਗਾ ਇਹ ਤੋਂ, ਇੱਥੇ ਮਹਿਲ ਬਣਾ ਦਿੰਦੇ ਹਾਂ, ਇੱਥੇ ਰਹੋ ਮੌਜ ਨਾਲ ਤੁਸੀਂ ਦੋਨੇ ਜਾਣੇ, ਆਪਦਾ ਚੰਗਾ ਤੁਹਾਨੂੰ ਖਾਣ ਨੂੰ ਮਿਲੂਗਾ, ਚੰਗੀ ਤੁਹਾਡੀ ਸੇਵਾ ਹੋਊਗੀ। ਤੇ ਉੱਥੇ ਪਿੰਡਾਂ ਦੇ ਵਿੱਚ ਕੀ ਹੈ? ਉਹ ਕਹਿੰਦਾ ਮਾਤਾ, ਗਾਹਾਂ ਮੇਰੀ ਮਾਂ ਵੀ ਕਹਿੰਦਾ ਗੜਵੇ 'ਚ ਪਾਣੀ ਪਾਈ ਬੈਠੀ ਹੋਊ, ਵੀ ਨੂੰਹ ਦੇ ਉੱਤੋਂ ਦੀ ਪਾਣੀ ਵਾਰ ਕੇ ਪੀਣਾ। ਕਹਿੰਦੀ ਇੱਥੇ ਮੰਗਾ ਲੈਂਦੇ ਤੇਰੀ ਮਾਂ ਨੂੰ, ਪਾਣੀ ਪੀਣਾ ਇੱਥੋਂ ਦੀ ਵਾਰ ਕੇ ਪੀ ਲੂ। ਕਹਿੰਦਾ ਨਾ, ਲੈ ਕੇ ਤਾਂ ਇਹਨੂੰ ਮੈਂ ਜਾਊਂਗਾ।
ਉਹ ਭਾਈ ਕਹਿੰਦੀ, ਹੁਣ ਤਾਂ ਕੁੜੀਏ ਜਾਣਾ ਪਊਗਾ, ਜਦੋਂ ਲਿਖ ਕੇ ਦੇਈ ਬੈਠੀ ਐਂ, ਤੂੰ ਪੁੱਠੇ ਪੰਗੇ ਕਰਦੀ ਤੀ। ਕਹਿੰਦੀ, ਖਬਰਾਂ ਕੀ ਕਰਿਆ ਰੋਂਡਣ ਨੇ ਬੱਠ ਦਾ? ਕਹਿੰਦੀ, ਸਿੱਸੇ ਕਿਸੇ ਤੋਂ ਭੱਜਦੀ ਐ, ਨਾ ਇਹ ਭੁੱਖੀ ਆ, ਦਾਣੇ ਲੱਕਾਂ ਨਾਲ ਲੱਗੇ ਪਏ ਨੇ। ਇਹ ਕਹਿੰਦੀ ਜਾਲੀ ਐ, ਇਹ ਬਹੁਤ ਹੁਸ਼ਿਆਰ ਹੁੰਦੇ ਨੇ, ਕਹਿੰਦੀ ਇਹਨਾਂ ਨੂੰ ਭੇਤ ਹੁੰਦਾ ਇਹ ਚੀਜ਼ ਦਾ, ਤੂੰ ਤਾਂ ਫਸ ਗਈ। ਕਹਿੰਦੀ ਪਹਿਲਾਂ ਤਾਂ ਕਹਿੰਦੀ ਦੂਜੇ ਲੋਕ ਹੀ ਆਏ ਤੀ, ਕਹਿੰਦੀ ਜਦੋਂ ਜਾਲੀ ਆ ਗਿਆ, ਕਹਿੰਦੀ ਮੈਨੂੰ ਤਾਂ ਉਦੋਂ ਦੀ ਵੀ ਇਹ ਜਾਲੀ ਆ ਗਿਆ, ਕੋਈ ਨਾ ਕੋਈ ਪੰਗਾ ਪਊਗਾ। ਉਹ ਕਹਿਣ ਲੱਗਾ ਭਾਈ, ਕਹਿੰਦੇ ਚੰਗਾ ਬੱਘੀ ਭੇਜ ਦੇਨੇ ਰਾਜੇ ਦਾ। ਉਹ ਕਹਿੰਦਾ ਨਾ, ਤੋਰ ਕੇ ਲੈ ਕੇ ਜਾਊਂ, ਮੈਨੂੰ ਬੱਘੀ ਦੀ ਲੋੜ ਨਹੀਂ, ਮੈਂ ਤਾਂ ਤੋਰ ਕੇ ਲੈ ਕੇ ਜਾਊਂ, ਚੁੱਪ ਕਰਕੇ ਮੇਰੇ ਮਗਰ ਤੁਰ ਪਾ। ਕਹਿੰਦੀ ਰੇਤੇ ਦੇ ਰਾਹ ਨੇ, ਮੈਂ ਤਾਂ ਕਿਤੇ ਕਹਿੰਦੀ ਤੁਰੀ ਨਹੀਂ ਇੰਨਾ। ਕਹਿੰਦਾ ਦਮ ਲੈ ਲਿਆ ਕਰੀਂ, ਲਿਜਾਊਂ ਤੋਰ ਕੇ। ਕਹਿੰਦੀ ਬੜਾ ਰੁੜ੍ਹਨਾ ਤਾਂ ਬੜਾ ਕਸੂਤੇ ਫਸਾ ਲਏ ਇਹਨੇ ਤਾਂ। ਭਾਈ ਕਹਿਣ ਲੱਗੇ, ਕੋਈ ਨਾ, ਤਾਂ ਤੈਨੂੰ ਵਧੀਆ ਲਿਜਾਣੀ ਹੋਈ ਆ, ਰਥ ਭੇਜ ਦਿੰਦੇ ਆਂ, ਬੱਘੀ 'ਚ ਤੁਹਾਨੂੰ ਦੋਨਾਂ ਨੂੰ ਲੈ ਜਾਂਦੇ ਆਂ। ਰਾਜਾ ਕਹਿੰਦਾ ਤੁਹਾਨੂੰ ਛੱਡ ਕੇ ਆਉਣਗੇ ਬਈ ਤੇਰੇ ਪਿੰਡ। ਉਹ ਕਹਿੰਦਾ ਦੇਖੋ ਗੱਲ ਸੁਣ ਲਓ, ਹੁਣ ਇਹ ਮੇਰੀ ਹੋ ਗਈ ਨਾ? ਕਹਿੰਦੇ ਹਾਂ। ਕਹਿੰਦਾ ਫਿਰ ਮੈਂ ਜੋ ਮਰਜ਼ੀ ਕਰਾਂ, ਤੁਹਾਡਾ ਇਹਦੇ 'ਚ ਕੀ ਮਤਲਬ ਹੈ, ਮੈਂ ਤਾਂ ਤੋਰ ਕੇ ਲੈ ਕੇ ਜਾਊਂ। ਇਹ ਬੜਾ ਸਿਆਪਾ ਛਿੜਿਆ। ਕਹਿੰਦੀ ਕੁੜੀਏ ਤੂੰ ਤਾਂ ਪੰਗਾ ਲੈ ਲਿਆ, ਵੀ ਹੁਣ ਤਾਂ ਜਾਣਾ ਪਊ। ਭਾਈ ਮਿੰਨਤਾਂ ਕਰੇ, ਤਰਲੇ ਕਰੇ, ਕਹਿੰਦੀ ਤੂੰ ਐਂ ਨਾ ਕਰ, ਆਪਾਂ ਬੱਘੀ ਚੱਲਾਂਗੇ, ਤੇਰੀ ਟੌਰ ਬਣੂ ਵੀ ਰਾਜੇ ਦੀ ਕੁੜੀ ਬੱਘੀ 'ਚ ਵਿਆਹ ਲਿਆਇਆ। ਉਹ ਕਹਿੰਦਾ ਟੌਰ ਤਾਂ ਤੁਰੀ ਜਾਂਦੀ ਦੀ ਬਣੂ, ਜੋ ਤੂੰ ਮੇਰੇ ਮਗਰ ਆਉਂਦੀ ਹੋਈ, ਲੋਕ ਕਹਿਣਗੇ ਆ ਜਾਂਦੀ ਆ ਉਹ ਜਿਹੜੀ ਰਾਜੇ ਦੀ ਕੁੜੀ ਐ। ਕਹਿੰਦਾ ਬੱਘੀ 'ਚ ਕਿਸੇ ਨੂੰ ਕੀ ਪਤਾ ਲੱਗੂਗਾ? ਕਹਿੰਦੀ ਬੜਾ ਅੜਬ ਮਰ ਜਾਣਾ, ਇਹ ਤਾਂ ਮੰਨਦਾ ਹੀ ਨਹੀਂ ਕਿਸੇ ਗੱਲ ਨੂੰ। ਭਾਈ ਗੋਲੀਆਂ ਗਾਲੀਆਂ ਨੂੰ ਕਿਹਾ ਵੀ ਤੁਸੀਂ ਵੜਿਆ ਤੜਿਆ ਕੇ ਦੇਖ ਲਓ ਕਹਿ ਕੇ। ਉਹ ਕਹਿਣ ਜੀਜਾ ਤੂੰ ਫੇਰ ਕੀ ਹੁੰਦਾ, ਸਾਡੀ ਭੈਣ ਕਿਤੇ ਤੁਰੀ ਨਹੀਂ ਵਿਚਾਰੀ, ਕਿੱਥੇ ਤੁਰੂ, ਰੇਤੇ ਵਾਲੇ ਰਾਹ ਨੇ। ਕਹਿੰਦਾ ਰੇਤੇ ਵਾਲੇ ਰਾਹ ਮੈਂ ਵੀ ਤੁਰ ਕੇ ਆਇਆ, ਇਹ ਵੀ ਤੁਰ ਪਊ, ਤੁਰਨ ਨੂੰ ਇਹਦੇ ਕੀ ਪੈਰ ਨਹੀਂ ਲੱਗੇ, ਮੈਂ ਤਾਂ ਤੋਰ ਕੇ ਲੈ ਕੇ ਜਾਊਂ। ਸਾਡਾ ਜੱਟਾਂ ਦਾ ਕੰਮ ਕੀ ਹੈ, ਅਸੀਂ ਕਿਹੜੀਆਂ ਬੱਘੀਆਂ 'ਚ ਰਹਿਣੇ ਆਂ? ਕਹਿੰਦਾ ਅਸੀਂ ਤਾਂ ਤੋਰ ਕੇ ਹੀ ਲਿਜਾਨੇ ਹੁੰਦੇ ਆਂ ਆਪਦੇ ਘਰ ਵਾਲੀਆਂ ਨੂੰ, ਤੋਰ ਕੇ ਲੈ ਕੇ ਜਾਊਂ। ਬਈ ਰਾਜੇ ਦੀ ਕੁੜੀ ਨੇ ਆਖਿਆ ਵੀ ਬੜੀ ਕਸੂਤੀ ਫਸੀ। ਉਹਦੀ ਮਾਂ ਕਹਿੰਦੀ, ਮੈਂ ਤੈਨੂੰ ਕਹਿੰਦੀ ਹੁੰਦੀ ਕੁੜੀਏ ਰਹਿਣ ਦੇ, ਕੋਈ ਇਹੋ ਜਿਹਾ ਟੱਕਰੂ ਤੇਰਾ ਨੱਕ ਮੋੜ ਦੂ। ਕਹਿੰਦੀ ਟੱਕਰ ਗਿਆ ਬਸ ਫਿਰ। ਕਹਿੰਦੀ ਹੁਣ ਦੱਸ ਕੀ ਕਰਾਂਗੇ, ਲਿਖ ਕੇ ਦੇਈ ਬੈਠੇ ਆਂ, ਮੁੱਕਰ ਨਹੀਂ ਸਕਦੇ, ਜਾਣਾ ਪਊਗਾ। ਕਹਿੰਦੀ ਚੰਗਾ, ਹੋਰ ਕੀ ਵਾਹ ਫਿਰ। ਉਹ ਭਈ ਰਾਣੀ ਦੀ ਮਾਂ ਕਹਿੰਦੀ, ਪੁੱਤ ਐਂ ਕਰੀਏ, ਤੁਰੀ ਨਹੀਂ, ਦਮ ਦਵਾ ਦਿਆ ਕਰੀਂ। ਕਹਿੰਦਾ ਹਾਂ ਇਹ ਗੱਲ ਠੀਕ ਆ, ਜਿੱਥੇ ਕਹਿ ਬਹਿ ਜਾ ਕਰੂਗੀ ਤੇ ਮੈਂ ਕਹਿ ਦਿਆ ਕਰੂੰ ਦਮ ਲੈ ਲਾ, ਪਰ ਲਿਜਾਊਂ ਤੋਰ ਕੇ। ਭਾਈ ਰਾਜੇ ਦੀ ਕੁੜੀ ਨੇ ਕਿਹਾ ਵੀ ਇਹ ਨਹੀਂ ਹਟਦਾ, ਇਹ ਲੈ ਕੇ ਜਾਊ। ਉਹ ਭਾਈ ਜਦੋਂ ਕਹਿੰਦੀ ਤੂੰ ਮੇਰੇ ਆਖੇ ਲੱਗ ਜਾ, ਆਪਾਂ ਬੱਘੀ ਵਿੱਚ ਲੈ ਚੱਲ, ਲੈ ਚੱਲ ਮੈਨੂੰ ਤੇ ਤੁਰਨ ਨੂੰ ਚੱਲ। ਭਾਈ ਉਹਨੇ ਕਿਹਾ ਵੀ ਚੱਲ, ਉਹਨੇ ਬਾਹਲਾ ਐਂ ਕਰਦਾ ਸਾਰਾ ਟੱਬਰ, ਕਹਿੰਦਾ ਚੰਗਾ ਭੇਜੋ ਫਿਰ। ਭਾਈ ਬੱਘੀ ਜੋੜ ਲਈ, ਬੱਘੀ ਦੇ ਵਿੱਚ ਬਹਾ ਤੀ, ਨਾਲੇ ਜਾਲੀ ਬਹਿ ਗਿਆ। ਕਹਿੰਦੀ ਆਹ ਪਤੀਲੀ ਪਤੂਲੀ ਦਾ ਇੱਥੇ ਧਰ ਦੇ। ਕਹਿੰਦਾ ਕਰਾਮਾਤ ਐਸੇ ਜੀ, ਇਹਨੂੰ ਮੈਂ ਕਿਵੇਂ ਧਰ ਦਿਆਂ, ਤਾਂ ਮੇਰਾ ਸੰਦ ਹੈ, ਮੈਂ ਨਾਲ ਹੀ ਲੈ ਕੇ ਜਾਊਂ।
ਭਈ ਵਗ ਗਿਆ ਤੇ ਐਨੇ ਉਹ ਜਾਲੀ ਦੀ ਮਾਂ ਕਹਿਣ ਲੱਗੀ, ਕਹਿੰਦੀ, "ਅੱਜ ਸਾਡਾ ਮੁੰਡਾ ਆਇਆ ਈ ਨਹੀਂ।" ਉਹ ਤਾਂ ਕਹਿੰਦਾ, "ਬੇਬੇ, ਉਹ ਰਾਜੇ ਦੀ ਕੁੜੀ ਨੂੰ ਵਿਆਹੁਣ ਗਿਆ।" ਕਹਿੰਦੀ, "ਮਰ ਜਾਣਾ ਊਂ ਨਾ ਫਾਜੇ ਉੱਤੇ, ਕਾਹਦੀ ਰਾਜੇ ਦੀ ਕੁੜੀ ਨੂੰ ਵਿਆਹੁਣ ਗਿਆ?" ਕਹਿੰਦਾ, "ਨਾ, ਅੱਜ ਆਉਣਗੇ, ਕੱਲ੍ਹ ਵਗ ਗਿਆ ਤੀ।" ਬਈ ਜਦੋਂ ਜਾ ਖੜ੍ਹੀ ਬਾਹਰ 'ਚ ਬੱਘੀ, ਦੁਨੀਆ ਦੇਖੇ ਭਾਵੇਂ ਜਾਲੀ ਦੇ ਬਾਰ 'ਚ ਬੱਘੀ ਖੜ੍ਹੀ ਐ ਬਾਦਸ਼ਾਹ ਦੀ। ਬਈ ਜਦੋਂ ਬੁੜ੍ਹੀ ਨੇ ਦੇਖਿਆ ਵੀ ਹਾਂ, ਇਹ ਤਾਂ ਸੱਚੀ ਮੁੱਚੀ ਵਿਆਹ ਲਿਆਇਆ। ਭਈ ਬੁੜ੍ਹੀ ਆਈ ਭੱਜ ਕੇ, ਕਹਿੰਦਾ, "ਮਾਂ, ਹੁਣ ਐਂ ਕਰ, ਗੜਵਾ ਭਰ ਲੈ ਪਾਣੀ ਦਾ, ਵਾਰ ਕੇ ਪੀ ਲੈ, ਲਿਆਂਦੀ ਰਾਜੇ ਦੀ ਕੁੜੀ ਤੈਨੂੰ।" ਬਈ ਰਾਜੇ ਦੀ ਕੁੜੀ ਰਾਹ 'ਚ ਕਰਦੀ ਤੁਰੀ ਆਈ, ਕਹਿੰਦੀ, "ਮੈਨੂੰ ਹੋਰ ਕੋਈ ਕੰਮ ਕਰਾ ਲਈਂ, ਮੈਥੋਂ ਮੀਂਗਣਾ ਨਾ ਹਜਾਈਂ, ਬਾੜਾ ਨਾ ਸਮਰਾਈਂ।" ਕਹਿੰਦਾ, "ਹੁਣ ਤੂੰ ਮੇਰੀ ਹੋ ਗਈ, ਚਾਹੇ ਬਾੜਾ ਸਮਰਾਵਾਂ, ਚਾਹੇ ਕੁਛ ਕਰਾਂ।" ਕਹਿੰਦੀ, "ਨਾ, ਇੰਨਾ ਧੱਕਾ ਨਾ ਮੇਰੇ ਨਾਲ ਕਰੀਂ, ਮੈਂ ਆਪਦੇ ਪਿੰਡੋਂ ਗੋਲੀਆਂ ਮੰਗਾ ਲੈਂਦੀ ਆਂ, ਸਾਰਾ ਕੰਮ ਕਰਿਆ ਕਰਨਗੀਆਂ, ਤੇ ਵੀ ਮੈਥੋਂ ਤੂੰ ਬਾੜੀ ਨਾ ਸਮਰਾਈਂ।" ਕਹਿੰਦਾ, "ਨਾ, ਜਦੋਂ ਤੂੰ ਮੇਰੀ ਹੋ ਗਈ, ਮੈਂ ਕੁਛ ਕਰਾਵਾਂ, ਤੇਰਾ ਮਤਲਬ ਕੀ ਹੋਇਆ? ਤੂੰ ਉੱਥੇ ਰਾਜੇ ਦੀ ਕੁੜੀ ਆਂ, ਇੱਥੇ ਤਾਂ ਕਹਿੰਦਾ ਤੂੰ ਮੇਰੇ ਭੇਡਾਂ ਵਾਲੇ ਦੀ ਤੀਵੀਂ ਆਂ, ਤੈਨੂੰ ਹਰੇਕ ਕਿਹਾ ਕਰੂ, ਉਹਦੇ ਭੇਡਾਂ ਵਾਲੇ ਦੀ ਬਹੂ ਜਾਂਦੀ। ਕਹਿੰਦਾ, ਇੱਥੇ ਤੈਨੂੰ ਰਾਣੀ ਰੂਣੀ ਕੋਈ ਨਹੀਂ। ਕਹਿੰਦਾ, ਸਾਡੇ ਲੋਕਾਂ ਦਾ ਤਾਂ, ਕਹਿੰਦਾ, ਸਾਡੀਆਂ ਬੁੜ੍ਹੀਆਂ ਤਾਂ ਐਈਂ ਕਿਹਾ ਕਰਨਗੀਆਂ, ਕੁੜੇ ਉਹ ਜਾਂਦੀਆਂ ਨੀ ਭੇਡਾਂ ਵਾਲੇ ਦੀ ਤੀਵੀਂ। ਬੜੇ ਫਸਾ ਲਏ। ਕਹਿੰਦੀ, ਕਾਹਦਾ, ਇਹ ਤਾਂ ਬੜਾ ਅੜਬ ਜੱਟ ਨਾਲ ਵਾਹ ਪੈ ਗਿਆ। ਕਹਿੰਦੀ, "ਚੰਗਾ, ਤੇਰੀ ਮਰਜ਼ੀ ਆ ਫਿਰ, ਹੋਰ ਕੀ ਐ, ਮੈਂ ਡੰਗ ਲਾਊਂਗੀ ਜਿਵੇਂ ਲਿਆ।" ਭਈ ਬੁੜ੍ਹੀ ਨੇ ਪਾਣੀ ਪੂਣੀ ਵਾਰਿਆ। ਬੁੜ੍ਹੀ ਕਹਿੰਦੀ, "ਪੁੱਤ, ਐਂ ਕਰ।" ਕਿ ਹਾਂ ਮਾਂ। ਕਹਿੰਦੀ, "ਕੀ ਆਪਣੇ ਘਰੇ ਇਹ ਨਾ ਤਾਂ ਕੋਈ ਜਗ੍ਹਾ ਵਧੀਆ ਬੈਠਣ ਦੀ, ਫੇਰ ਵੀ ਇਹ ਰਾਜੇ ਦੀ ਕੁੜੀ ਐ।" ਕਹਿੰਦਾ, "ਅੱਛਾ।" ਕਹਿੰਦਾ, "ਆਪਾਂ ਬਣਾ ਲੈਂਦੇ ਹਾਂ ਪੱਕੀ ਜਗ੍ਹਾ, ਮੈਂ ਇਹਨੂੰ ਕਹਿਣਾ ਪੈਸੇ ਪੂਸੇ ਆਪੇ ਲਿਆਊਗਾ ਉਹਦੇ ਪੇਕਿਆਂ ਤੋਂ ਸਾਰਾ ਕੁਛ।" ਕਹਿੰਦੀ, "ਨਾ, ਇਹਦੇ ਪੇਕਿਆਂ ਤੋਂ ਨਾ ਮੰਗ ਤੂੰ, ਤੂੰ ਛੱਡ ਆ ਪੁੱਤ, ਇਹਤੋਂ ਤਾਂ ਕੀ ਕਰਾਉਣਾ ਗਾ। ਇਹ ਤਾਂ," ਕਹਿੰਦੀ, "ਆ ਬੈਠੀ ਆ," ਕਹਿੰਦੀ, "ਰੋਈ ਜਾਂਦੀ ਆ, ਕੱਲ੍ਹ ਦੀ ਨੇ ਕੁਛ ਖਾਧਾ ਨਹੀਂ ਪੀਤਾ ਨਹੀਂ, ਵੀ ਤਾਂ ਕਹਿੰਦੀ ਵੀ ਮੈਂ ਤਾਂ ਫਸ ਗਈ ਆ ਕੇ।" ਕਹਿੰਦਾ, "ਕੋਈ ਨਾ, ਇਹਨੂੰ ਦੇਖ ਲੈਣ ਦੇ।" ਕਹਿੰਦਾ, "ਬਾਹਲਾ ਹੰਕਾਰ ਤੀ ਬੇਬੇ ਨੇ, ਹਜ਼ਾਰਾਂ ਹੀ ਮੁੰਡਾ ਅੰਦਰ ਰਲਾਇਆ ਵਾ ਤੀ, ਆਪਾਂ ਤਾਂ ਇਹ ਤੋਂ ਕੀ ਕਰਾਉਣਾ।" ਕਹਿੰਦਾ, "ਛੱਡ ਆਊਂ ਮੈਂ, ਕੋਈ ਨਾ, ਇਹਨੂੰ ਦੇਖ ਲੈਣ ਦੇ ਦੋ ਦਿਨ ਅਜੇ।" ਭਾਈ ਬੁੜ੍ਹੀ ਕਿਹਾ ਕਰੇ, "ਖਾ ਲੈ ਰੋਟੀ, ਬਾਜਰੇ ਦੀਆਂ ਰੋਟੀਆਂ ਹੁਣ ਭਾਲੇ ਚੂਰੀ।" ਕਹਿੰਦਾ, "ਜੀ ਇੱਥੇ ਨਹੀਂ ਮਿਲਦੀ, ਜੱਟਾਂ ਵਾਲਾ ਕੰਮ ਮਿਲੂ ਭਾਈ, ਤੂੰ ਆਹ ਖਾ ਲੈ ਬਾਜਰੇ ਦੀਆਂ ਨਾ।" ਉਦੋਂ ਬਾਜਰਾ ਹੀ ਬਾਹਲਾ ਹੁੰਦਾ ਹੁੰਦਾ, ਕਣਕ ਤਾਂ ਹੁੰਦੀ ਨਾ, ਤੇ ਬਾਜਰਾ, ਜਵਾਰ, ਮੱਕੀਆਂ ਹੋ ਜਾਂਦੀਆਂ। ਭਾਈ ਜਮਾਂ ਡਾਟ ਨਿਕਲ ਗਿਆ। ਕਹਿਣ ਲੱਗੀ ਵੀ ਕਿਵੇਂ ਕਰ? ਕਹਿੰਦਾ, "ਚੱਲ ਤੈਨੂੰ ਮੈਂ ਛੱਡ ਕੇ ਆਉਣਾ, ਮੈਂ ਤੈਨੂੰ ਕਾਹਨੂੰ ਰੱਖਦਾ, ਤੂੰ ਮੇਰੇ ਨਹੀਂ ਕੰਮ ਦੀ। ਮੈਂ ਤਾਂ ਬਾੜਾ ਵੀ ਸਮਰਾਊਂ, ਸਾਰਾ ਕੁਛ ਹੀ ਕਰੂੰ, ਤੂੰ ਰਾਜੇ ਦੀ ਧੀ ਆਂ, ਚੱਲ ਕਾਹਨੂੰ, ਮੈਂ ਤਾਂ ਤੇਰਾ ਇੰਨੀ ਕੁ ਹਿੰਡ ਭੰਨਣੀ ਤੀ।" ਕਹਿੰਦਾ, "ਇੰਨਾ ਮਾਣ ਨਾ ਕਰੀਏ," ਕਹਿੰਦਾ, "ਦੁਨੀਆ ਵਿੱਚ ਧੀਂਗ ਤੋਂ ਧੀਂਗ ਪਏ ਆ, ਸਭ ਕੁਛ ਲੋਕ ਜਾਣਦੇ ਆ।" ਕਹਿੰਦੀ, "ਹਾਂ ਭਾਈ।" ਜਾ ਕੇ ਰਾਜੇ ਦਾ ਪੁੱਤ ਕਹਿੰਦਾ, "ਚੱਲ ਤੈਨੂੰ ਛੱਡ ਕੇ ਆਵਾਂ।"
ਭਾਈ ਵਗ ਗਏ ਜਦੋਂ ਰਾਤ ਦੀ ਬੱਘੀ ਉੱਥੇ ਜਾ ਰਹੀ ਰਾਜੇ ਦੇ, ਭਾਈ ਗੋਲੀਆਂ ਵਾਹੁੰਦੀਆਂ ਆਈਆਂ, ਕਹਿੰਦੀਆਂ ਵੀ ਵਾਹ ਵੀ ਜੀਜਾ ਤੂੰ ਵਧੀਆ ਰਿਹਾ ਜਿਹੜਾ ਸਾਡੀ ਭੈਣ ਮਿਲਿਆਉਣ ਆ ਗਿਆ। ਕਹਿੰਦਾ ਮਿਲਿਆਉਣ ਕੀ, ਤੁਹਾਡੀ ਭੈਣ ਤੁਹਾਡੇ ਕੋਲ ਹੀ ਰਿਹਾ ਕਰੂ, ਮੇਰੇ ਨਹੀਂ ਇਹ ਕੰਮ ਦੀ ਹੈਗੀ। ਕਹਿੰਦੀਆਂ ਕਿਉਂ, ਕੰਮ ਦੀ ਕਿਉਂ ਨਹੀਂ? ਸਾਡੀ ਭੈਣ ਸੋਹਣੀ ਸੁਨੱਖੀ। ਕਹਿੰਦਾ ਸੋਹਣੀ ਸੁਨੱਖੀ ਨੂੰ ਕੀ ਕਿਹਾ ਕਰਾਂ, ਮੈਂ ਤਾਂ ਜਿੱਦਣ ਦੀ ਗਈ ਹੈ ਰੋਟੀ ਨਹੀਂ ਖਾਧੀ, ਰੋਈ ਜਾਂਦੀ ਹੈ। ਕਹਿੰਦਾ ਮੈਂ ਤੋਂ ਕੀ ਕਰਾਉਣਾ ਰੋਣ ਸੂਰਤ ਤੋਂ, ਸਾਡਾ ਜੱਟਾਂ ਦਾ ਨਹੀਂ ਚੱਲਦਾ ਹੁੰਦਾ ਇਹ ਕੰਮ। ਬਈ ਉਹਨੂੰ ਛੱਡ ਕੇ ਆ ਗਿਆ। ਆਇਆ, ਉਹ ਕਹਿੰਦੀਆਂ ਕਿਉਂ? ਕਹਿੰਦੀ ਬੜੀ ਕਸੂਤੀ ਫਸੀ ਤੀ। ਕਹਿੰਦੀ ਬਾਹਲਾ ਮਰ ਜਾਣਾ। ਕਹਿੰਦੀ ਬੁੜੀ ਤਾਂ ਹਜੇ ਕਹੇ ਛੱਡਿਆ, ਕਹੇ ਨਹੀਂ ਛੱਡਣੀ ਨਹੀਂ। ਕਹਿੰਦੀ ਮੈਂ ਤਾਂ ਫਿਰ ਹਾਰ ਕੇ ਦੇਖੀ ਜਾਊ, ਮੈਂ ਆਖਿਆ ਚਾਹੇ ਮਰ ਜਾਂ। ਕਹਿੰਦੀ ਮੈਂ ਤਾਂ ਰੋਟੀ ਰਾਟੀ ਫਿਰ ਉਹਨਾਂ ਦੀ ਕੁਛ ਨਹੀਂ ਖਾਧੀ। ਕਹਿੰਦੀ ਬੁੜੀ ਕਹਿੰਦੀ ਰੋਂਦੀ ਰਹਿੰਦੀ ਆ, ਰਾਜੇ ਦੀ ਕੁੜੀ ਆ, ਜੇ ਮਰ ਗਈ ਨਾ ਰਾਜਾ ਸਾਰੇ ਟੱਬਰ ਨੂੰ ਮਾਰ ਦੂ, ਛੱਡਿਆ ਇਹਨੂੰ ਕੀ ਕਰਾਉਣਾ, ਤਾਂ ਕੁਛ ਖਾਂਦੀ ਨਹੀਂ ਪੀਂਦੀ ਨਹੀਂ। ਕਹਿੰਦੀ ਉਹਦੀ ਮਾਂ ਨੇ ਮੇਰੇ ਬਾਹਲਾ ਪੱਖ ਕਰਿਆ, ਕਹਿੰਦੀ ਨਹੀਂ ਤਾਂ ਛੱਡਦਾ ਨਹੀਂ ਤੀ, ਮਰ ਜਾਣਾ। ਕਹਿੰਦੀ ਬੜਾ ਭੈੜਾ ਜਾਲੀ ਵਿੱਚ ਫਸੀ ਤੀ ਮੈਂ ਤਾਂ। ਉਹ ਭਾਈ ਇਹ ਕਿਉਂ ਜਿਹੜੇ ਜਾਲੀ ਹੁੰਦੇ ਆ ਬਾਹਰ ਅੰਦਰ ਫਿਰਦੇ ਆ, ਉਹ 20 ਗਿਣੇ ਸੀ ਨਾ ਜਾਲੀ ਨੇ, ਉਹ ਵੀ ਮੇਰਾ ਆਪਣੇ ਭਾਈ ਹੈ ਨਾ। ਤੇ ਇਹਨਾਂ ਦਾ ਦਿਮਾਗ ਬਹੁਤ ਵੱਡਾ ਹੁੰਦਾ, ਅਗਲਾ ਕਹਿ ਹੀ ਦਿੰਦਾ ਤਾਂ ਭੇਡਾਂ ਚਾਰਨ ਵਾਲਾ ਹੈ। ਤਰ੍ਹਾਂ ਤਰ੍ਹਾਂ ਦੇ ਤਾਂ ਇਹਨਾਂ ਨੂੰ ਲੋਕ ਮਿਲਦੇ ਆ, ਤਰ੍ਹਾਂ ਤਰ੍ਹਾਂ ਦਾ ਇਹਨਾਂ ਨੂੰ ਖਾਣਾ ਦਾਣਾ ਵਾਹਣਾਂ ਦੇ ਵਿੱਚ, ਕਿਤੇ ਬੇਰ ਤੋੜ ਕੇ ਖਾ ਲਏ, ਕਿਤੇ ਕੁਛ ਖਾ ਲਿਆ। ਹਾਂਜੀ, ਇਹ ਇੰਨੀ ਕੁ ਹੈ।